ਹਾਂਜੀ, ਮੇਰੇ ਵੱਲੋਂ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਤੁਹਾਡਾ ਸਵਾਗਤ ਹੈ ਆਪਣੇ ਇਸ ਚੈਨਲ ਤੇ ਔਰ ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਹਰ ਰੋਜ਼ ਦੀ ਤਰ੍ਹਾਂ ਇੱਕ ਨਵਾਂ ਲੋਕ ਗੀਤ ਲੈ ਕੇ। ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਹਾਸੇ ਵਾਲਾ ਗੀਤ ਹੈ। ਉਮੀਦ ਕਰਦੀ ਹਾਂ ਮੇਰੀਆਂ ਭੈਣਾਂ ਨੂੰ ਪਸੰਦ ਆਊਗਾ ਔਰ ਇੰਨੀ ਗਰਮੀ ਦੇ ਵਿੱਚ ਘਰੇ ਬੈਠੀਆਂ ਗੀਤਾਂ ਦਾ ਆਨੰਦ ਮਾਣ ਰਹੀਆਂ ਹੋਣਗੀਆਂ। ਔਰ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਤੁਹਾਨੂੰ ਗੀਤ ਚੰਗਾ ਲੱਗਦਾ ਹੈ ਤਾਂ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਕੋਠੇ ਉੱਤੇ ਕੋਠੜਾ ਉੱਤੇ ਬੁੱਢੇ ਦੀ ਅਟਾਰੀ। ਕੋਠੇ ਉੱਤੇ ਕੋਠੜਾ ਉੱਤੇ ਬੁੱਢੇ ਦੀ ਅਟਾਰੀ, ਹਾਏ ਓ ਰੱਬਾ, ਉੱਤੇ ਬੁੱਢੇ ਦੀ ਅਟਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਕੋਠੇ ਚੜ੍ਹ ਕੇ ਵੇਖਦੀ ਬੁੱਢਾ ਪਿਆ ਚਾਦਰ ਤਾਣੀ, ਹਾਏ ਓ ਰੱਬਾ, ਬੁੱਢਾ ਪਿਆ ਚਾਦਰ ਤਾਣੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਪੱਲਾ ਚੁੱਕ ਕੇ ਵੇਖਦੀ ਬੁੱਢਾ ਬਾਪੂ ਦਾ ਹਾਣੀ, ਹਾਏ ਓਏ ਰੱਬਾ, ਬੁੱਢਾ ਬਾਪੂ ਦਾ ਹਾਣੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਜਦ ਮੈਂ ਪੱਕੀਆਂ ਰੋਟੀਆਂ ਬੁੱਢਾ ਰੁੱਸ ਰੁੱਸ ਜਾਵੇ, ਹਾਏ ਓਏ ਰੱਬਾ, ਬੁੱਢਾ ਰੁੱਸ ਰੁੱਸ ਜਾਵੇ, ਬੁੱਢੇ ਨਾਲ ਕਿਉਂ ਵਿਆਹੀ ਸੀ? ਜਦ ਮੈਂ ਰਿੰਨੀਆਂ ਸੇਵੀਆਂ ਬੁੱਢਾ ਹੱਪ ਹੱਪ ਖਾਵੇ, ਹਾਏ ਓਏ ਰੱਬਾ, ਬੁੱਢਾ ਹੱਪ ਹੱਪ ਖਾਵੇ, ਬੁੱਢੇ ਨਾਲ ਕਿਉਂ ਵਿਆਹੀ ਸੀ? ਮੁੰਡੇ ਖੁੰਡੇ ਬੰਨਣ ਫਿੱਕੀਆਂ ਬੁੱਢਾ ਬੰਨੇ ਗੂਲਾ ਨਾਰੀ, ਹਾਏ ਓਏ ਰੱਬਾ, ਬੁੱਢਾ ਬੰਨੇ ਗੂਲਾ ਨਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ?
ਮੁੰਡੇ ਖੁੰਡੇ ਖੇਡਣ ਕੌਡੀਆਂ, ਬੁੱਢਾ ਸਦਾ ਦਾ ਜਵਾਰੀ। ਹਾਏ ਓਏ ਰੱਬਾ, ਬੁੱਢਾ ਸਦਾ ਦਾ ਜਵਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਮੁੰਡੇ ਖੁੰਡੇ ਚੱਲੇ ਨੌਕਰੀ, ਬੁੱਢੇ ਕਰ ਲਈ ਤਿਆਰੀ। ਹਾਏ ਓਏ ਰੱਬਾ, ਬੁੱਢੇ ਕਰ ਲਈ ਤਿਆਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਹੋਰ ਤਾਂ ਆ ਗਏ ਖੱਟ ਕੇ ਘਰਾਂ ਨੂੰ, ਬੁੱਢਾ ਨੌ ਸੌ ਦਾ ਹਾਰੀ। ਹੋਰ ਤਾਂ ਆ ਗਏ ਖੱਟ ਕੇ ਘਰਾਂ ਨੂੰ, ਬੁੱਢਾ ਨੌ ਸੌ ਦਾ ਹਾਰੀ। ਹਾਏ ਓਏ ਰੱਬਾ, ਬੁੱਢਾ ਨੌ ਸੌ ਦਾ ਹਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਖਾਰੀ ਪਾ ਕੇ ਵੇਚਦੀ ਕੋਈ ਬੁੱਢੇ ਦਾ ਵਪਾਰੀ। ਹਾਏ ਓਏ ਰੱਬਾ, ਕੋਈ ਬੁੱਢੇ ਦਾ ਵਪਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਕੋਈ ਨਾ ਸੁਣ ਕੇ ਬੋਲਦਾ, ਖਾਰੀ ਪੌ ਨਾਲ ਮਾਰੀ। ਕੋਈ ਨਾ ਸੁਣ ਕੇ ਬੋਲਦਾ, ਖਾਰੀ ਪੌ ਨਾਲ ਮਾਰੀ। ਹਾਏ ਓਏ ਰੱਬਾ, ਖਾਰੀ ਪੌ ਨਾਲ ਮਾਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਅੰਦਰ ਵੜ ਕੇ ਰੋਵੰਦੀ, ਏਦੋਂ ਰਹਿੰਦੀ ਕੁਆਰੀ। ਹਾਏ ਓ ਰੱਬਾ, ਏਦੋਂ ਰਹਿੰਦੀ ਕੁਆਰੀ, ਬੁੱਢੇ ਨਾਲ ਕਿਉਂ ਵਿਆਹੀ ਸੀ? ਹਾਏ ਓ ਰੱਬਾ, ਏਦੋਂ ਰਹਿੰਦੀ ਕੁਆਰੀ, ਬੁੱਢੇ ਨਾਲ ਕਿਉਂ ਵਿਆਹੀ ਸੀ?